ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਚਾਹਲ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਪੰਜਾਬ ਲਾਈਵ। ਤੇ ਮਾਫੀ ਚਾਹੁੰਦੇ ਹਾਂ ਕਿ ਅੱਜ ਬਾਹਰ ਹੋਣ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ ਲੇਟ ਹੋਇਆ ਤੇ ਕੁਛ ਲਾਈਟ ਦੀ ਵੀ ਸ਼ਾਇਦ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪਵੇ, ਤੇ ਕੋਸ਼ਿਸ਼ ਜਿੰਨੀ ਜਲਦੀ ਹੋ ਸਕੇ ਆਪਾਂ ਇਹਨਾਂ ਖਬਰਾਂ ਦੇ ਉੱਤੇ ਅੱਜ ਚਰਚਾ ਕਰਨੀ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਅੱਜ ਪੰਜਾਬ ਕੈਬਨਿਟ ਦੀ ਇੱਕ ਬੈਠਕ ਹੋਣ ਵਾਲੀ ਹੈ, ਉਹਦੇ ਵਿੱਚ ਕੀ ਫੈਸਲੇ ਹੋਣਗੇ ਇਹਦੇ ਉੱਤੇ ਵੀ ਕਰਾਂਗੇ ਚਰਚਾ। ਬੇਸ਼ੱਕ ਹਾਲੇ ਏਜੰਡਾ ਇਹਦਾ ਨਹੀਂ ਆਇਆ, ਸੰਭਾਵਨਾ ਕੀ ਹੈ ਕਿ ਕੁਛ ਇਸ ਬੈਠਕ ਦੇ ਵਿੱਚ ਹੋ ਸਕਦਾ। ਇਸ ਤੋਂ ਇਲਾਵਾ ਸਿਲੈਕਟ ਕਮੇਟੀ ਜਿਹੜੀ ਬਣਾਈ ਗਈ ਸੀ, ਧਾਰਮਿਕ ਗ੍ਰੰਥਾਂ ਵਿਰੁੱਧ ਜਿਹੜੀ ਆ ਅਪਰਾਧ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ, ਉਹਦੇ ਵਾਸਤੇ ਇੱਕ ਸਿਲੈਕਟ ਕਮੇਟੀ ਬਣਾਈ ਗਈ ਆ। ਉਹਦੀ ਕੱਲ੍ਹ ਇੱਕ ਅਹਿਮ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਕੀ ਕੁਛ ਨਿਕਲ ਕੇ ਸਾਹਮਣੇ ਆਇਆ ਚਰਚਾ ਉਹਦੀ ਕਰਾਂਗੇ। ਬੀ ਬੀ ਐਮ ਬੀ ਨੇ ਸਾਢੇ ਅੱਠ ਕਰੋੜ ਰੁਪਈਆ ਭਾਰਤੀ ਗ੍ਰਹਿ ਵਿਭਾਗ ਨੂੰ ਕਿਉਂ ਭੇਜਿਆ, ਚਰਚਾ ਉਹਦੀ ਕਰਾਂਗੇ। ਭਾਖੜਾ ਨਹਿਰ ਜਿਹੜੀ ਕਿ ਰਾਜਸਥਾਨ, ਹਰਿਆਣਾ ਤੇ ਆਪਣੇ ਦਿੱਲੀ ਨੂੰ ਪਾਣੀ ਦਿੰਦੀ ਹੈ, ਉਹਦਾ ਕਿੰਨਾ ਬਕਾਇਆ ਬਿੱਲ ਜਿਹੜਾ ਪਿਆ ਸੀ ਆਡਿਟ ਹੋਣ ਤੋਂ ਬਾਅਦ, ਹੁਣ ਉਹ ਕਿੰਨਾ ਰਾਜਸਥਾਨ ਨੂੰ ਭੇਜਣਾ ਤੇ ਹਰਿਆਣੇ ਨੂੰ ਭੇਜਣਾ ਤੇ ਦਿੱਲੀ ਨੂੰ ਭੇਜਣਾ, ਇਹਦੀ ਚਰਚਾ ਵੀ ਕਰਾਂਗੇ। ਤੇ ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ੍ਹ ਪੰਜਾਬ ਦੇ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਦੁਬਾਰਾ ਸ਼ੁਰੂ ਕਰਵਾਉਣ ਦਾ ਜਿਹੜਾ ਰਸਮੀ ਐਲਾਨ ਕੀਤਾ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਖਬਰਾਂ ਨੇ ਤੇ ਉਹਨਾਂ ਦੇ ਉੱਤੇ ਵੀ ਆਪਾਂ ਇੱਕ ਇੱਕ ਕਰਕੇ ਚਰਚਾ ਕਰਨੀ ਹੈ। ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਲੁੱਟਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਸੋ ਇਸ ਪਾਸੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਧਿਆਨ ਦੇਣਾ ਪਏਗਾ। ਤੇ ਦੂਜੇ ਪਾਸੇ ਲੈਂਡ ਪੂਲਿੰਗ ਮਾਮਲਾ ਜਿਹੜਾ ਅੱਜ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਵਿਚਾਰਿਆ ਜਾਣਾ, ਸੋ ਇਹਦੇ ਉੱਤੇ ਵੀ ਚਰਚਾ ਕਰਾਂਗੇ। ਸੋ ਸ਼ੁਰੂਆਤ ਇੱਕ ਐਸੀ ਖਬਰ ਤੋਂ ਆਪਾਂ ਕਰਾਂਗੇ, ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਹ ਕਹਾ ਆਪਾਂ ਅਕਸਰ ਸੁਣਦੇ ਹਾਂ ਜਦੋਂ ਕਿਤੇ ਕੋਈ ਵੱਡੀ ਆਫਤ ਆਉਂਦੀ ਨਾ ਤਾਂ ਉੱਥੇ ਆਪਾਂ ਦੇਖਦੇ ਹਾਂ ਤੇ ਜਿੱਥੇ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੁੰਦਾ, ਕੋਈ ਚਮਤਕਾਰੀ ਤਰੀਕੇ ਦੇ ਨਾਲ ਅਗਰ ਕੋਈ ਕਿਸੇ ਦੀ ਜਾਨ ਬਚਦੀ ਹੈ ਤਾਂ ਬੜਾ ਹੈਰਾਨ ਹੋਈਦਾ ਵੀ ਆਹ ਤਾਂ ਚਮਤਕਾਰ ਹੀ ਹੋ ਗਿਆ। ਫਿਰ ਇੱਕੋ ਗੱਲ ਕਹੀਦੀ ਹੈ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਹ ਸ਼ਬਦ ਹਰੇਕ ਦੇ ਮੂੰਹੋਂ ਨਿਕਲਦਾ ਵੀ ਜਿਹਨੂੰ ਪਰਮਾਤਮਾ ਬਚਾਉਣ ਵਾਲਾ ਉਹਨੂੰ ਮਾਰਨ ਵਾਲਾ ਕੌਣ ਹੈ। ਇਸ ਤਰ੍ਹਾਂ ਦੀਆਂ ਫਿਰ ਆਪਾਂ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਕਰਦੇ ਹਾਂ। ਸੋ ਕੁੱਲ ਮਿਲਾ ਕੇ ਇਸੇ ਤਰ੍ਹਾਂ ਦੀ ਇੱਕ ਘਟਨਾ ਦਾ ਮੈਂ ਅੱਜ ਜ਼ਿਕਰ ਕਰਨਾ। ਹਿਮਾਚਲ ਦੇ ਵਿੱਚ ਇੰਨੀ ਦਿਨੀ ਬਾੜ੍ਹ ਆਈ ਹੋਈ ਹੈ, ਬਹੁਤ ਵੱਡੇ ਪੱਧਰ ਦੇ ਉੱਤੇ ਹੜ੍ਹ ਆਏ ਹੋਏ ਨੇ ਉੱਥੇ, ਤੇ ਉੱਥੇ ਵੱਡਾ ਕਾਰਨ ਜਿਹੜਾ ਇਹਨਾਂ ਹੜ੍ਹ ਦਾ, ਉੱਥੇ ਜਿਹੜਾ ਰੋਡ ਨੈਟਵਰਕ ਜਿਹੜਾ ਬਣਾਇਆ ਗਿਆ ਉਹਦੇ ਕਾਰਨ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਹੈ ਉਹ ਰੁਕ ਗਿਆ ਤੇ ਉਹ ਜਾਂ ਡਿਵਾਈਡ ਕੀਤਾ ਗਿਆ, ਉਹਦੇ ਕਾਰਨ ਫਿਰ ਜਦੋਂ ਪਾਣੀ ਨੇ ਆਪਣਾ ਰਸਤਾ ਬਣਾਉਣਾ ਤੇ ਇਹ ਸਾਰਾ ਕੁਝ ਹੋਣਾ ਹੀ ਹੋਣਾ। ਪਰ ਇਸ ਤੋਂ ਇਲਾਵਾ ਇੱਕ ਹੋਰ ਵੱਡੀ ਆਫਤ ਜਿਹੜੀ ਹਿਮਾਚਲ ਦੇ ਵਿੱਚ ਹੈ ਉਹ ਹੈ ਬੱਦਲ ਫਟਣ ਦੀਆਂ ਘਟਨਾਵਾਂ। ਇਸੇ ਤਰ੍ਹਾਂ ਦੀਆਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਹ ਘਟਨਾਵਾਂ ਘਟ ਰਹੀਆਂ ਨੇ, ਜਿੱਥੇ ਬੱਦਲ ਫਟਦਾ ਤੇ ਅਚਾਨਕ ਇੰਨਾ ਪਾਣੀ ਗਿਰ ਜਾਂਦਾ ਜਿਹਨੂੰ ਸਾਂਭਣਾ ਕਿਸੇ ਵੀ ਸਿਸਟਮ ਦੇ ਲਈ ਬਹੁਤ ਮੁਸ਼ਕਲ ਹੁੰਦਾ। ਸੋ ਇਸੇ ਤਰ੍ਹਾਂ ਦੀ ਇਹ ਘਟਨਾ ਹਿਮਾਚਲ ਦੇ ਵਿੱਚੋਂ ਆਈ ਹੈ। ਹਿਮਾਚਲ ਦੇ ਮੰਡੀ ਜ਼ਿਲ੍ਹੇ ਦੇ ਪਿੰਡ ਤਲਵਾੜਾ ਤੋਂ ਇੱਕ ਘਟਨਾ ਸਾਹਮਣੇ ਆਈ ਹੈ।
ਰਮੇਸ਼ ਕੁਮਾਰ ਨਾਮ ਦਾ ਇਕੱਤੀ ਸਾਲਾ ਵਿਅਕਤੀ, ਜਿਹਦਾ ਇੱਕ ਹੱਸਦਾ ਵਸਦਾ ਪਰਿਵਾਰ ਇਸ ਪਿੰਡ ਦੇ ਵਿੱਚ ਰਹਿੰਦਾ ਹੈ, ਤੇ ਅਚਾਨਕ ਪਿਛਲੇ ਦਿਨੀ ਜਿਹੜੇ ਬੱਦਲ ਫਟਿਆ, ਬਾੜ ਆਈ ਤੇ ਇਸ ਪਰਿਵਾਰ ਦਾ ਜਿਹੜਾ ਇਹ ਮੁਖੀਆ ਰਮੇਸ਼ ਕੁਮਾਰ, ਇਹ ਪਾਣੀ ਨੂੰ ਇੱਕਦਮ ਆਪਣੇ ਘਰ ਚੋਂ ਬਾਹਰ ਕੱਢਣ ਲੱਗਦਾ। ਜੋ ਵੀ ਇਹਦੇ ਕੋਲ ਸਮਰੱਥਾ ਹੁੰਦੀ ਉਸ ਤਰੀਕੇ ਦੇ ਨਾਲ ਪਾਣੀ ਨੂੰ ਬਾਹਰ ਕੱਢਣ ਦੇ ਲਈ ਇਹ ਉਪਰਾਲੇ ਕਰਦਾ। ਇਸ ਤੋਂ ਬਾਅਦ ਜਦੋਂ ਦੇਖਦਾ, ਇਹਦੀ ਧਰਮ ਪਤਨੀ ਦੇਖਦੀ ਆ, ਉਹ ਵੀ ਇਹਦੇ ਨਾਲ ਮਦਦ ਕਰਨ ਲੱਗਦੀ ਹੈ। ਤੇ ਜਦੋਂ ਦੋਨਾਂ ਆਪਣੇ ਹਸਬੈਂਡ ਵਾਈਫ ਨੂੰ ਕੰਮ ਕਰਦਿਆਂ ਦੇਖਦੀ ਹੈ ਇਹਨਾਂ ਦੀ ਮਾਂ ਇਸ ਰਮੇਸ਼ ਕੁਮਾਰ ਦੀ, ਤੇ ਉਹ ਆ ਕੇ ਵੀ ਇਹਨਾਂ ਦੀ ਮਦਦ ਦੇ ਲਈ ਲੱਗ ਜਾਂਦੀ ਹੈ। ਅਚਾਨਕ ਪਾਣੀ ਦਾ ਜਦੋਂ ਤੇਜ਼ ਵਹਾਅ ਦੇ ਵਿੱਚ ਇਹ ਇੱਕ ਇੱਕ ਕਰਕੇ ਤਿੰਨੋਂ ਜਾਣੇ ਰੁੜ ਜਾਂਦੇ ਨੇ ਇਸ ਪਰਿਵਾਰ ਦੇ ਵਿੱਚੋਂ, ਤੇ ਜੇ ਕੁਝ ਬਚਦਾ ਪਿੱਛੇ ਤਾਂ ਚਮਤਕਾਰੀ ਢੰਗ ਦੇ ਨਾਲ, ਜਿੱਦਾਂ ਮੈਂ ਕਿਹਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਸ ਅਨੁਸਾਰ ਅਗਰ ਗੱਲ ਕਰੀਏ ਤਾਂ ਇੱਥੇ ਇੱਕ ਦਸ ਮਹੀਨਿਆਂ ਦੀ ਬੱਚੀ ਜਿਹੜੀ ਹੈ ਉਹ ਬਚ ਜਾਂਦੀ ਹੈ। ਸੋ ਕੁਦਰਤ ਬੜੀ ਮਿਹਰਬਾਨ ਵੀ ਹੁੰਦੀ ਹੈ, ਜੇ ਕਿਤੇ ਕਹਿਰਵਾਨ ਹੁੰਦੀ ਹੈ। ਤੇ ਉਸ ਤੋਂ ਬਾਅਦ ਉਹ ਬੱਚੀ ਚਮਤਕਾਰੀ ਢੰਗ ਦੇ ਨਾਲ ਉਹਦਾ ਉਹ ਬਚ ਜਾਂਦੀ ਹੈ। ਸੋ ਹੁਣ ਇਸ ਬੱਚੀ ਦੀ ਸਾਰੀ ਪੜ੍ਹਾਈ ਲਿਖਾਈ ਦੀ ਜ਼ਿੰਮੇਵਾਰੀ ਹਿਮਾਚਲ ਸਰਕਾਰ ਨੇ ਲਈ ਹੈ, ਕਿਉਂਕਿ ਹਿਮਾਚਲ ਸਰਕਾਰ ਦੀ ਇੱਕ ਸਕੀਮ ਹੈ, ਮੁੱਖ ਮੰਤਰੀ ਦੇ ਨਾਮ ਦੇ ਨਾਲ ਇੱਕ ਸਕੀਮ ਚੱਲਦੀ ਹੈ। ਉਹ ਜਿਹੜੇ ਯਤੀਮ ਬੇਸਹਾਰਾ ਬੱਚੇ ਨੇ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਉਹ ਸਕੀਮ ਚੱਲਦੀ ਹੈ। ਉਹਦੇ ਵਿੱਚ ਸਾਰਾ ਪੜ੍ਹਾਈ ਲਿਖਾਈ ਦਾ ਖਰਚਾ, ਇਹਦੀ ਸਾਂਭ ਸੰਭਾਲ ਦਾ, ਇਹਦੀ ਮੈਡੀਕਲ ਏਡ ਵਗੈਰਾ ਦਾ ਖਰਚਾ ਸਾਰਾ ਹੁਣ ਇਸ ਬੱਚੀ ਦਾ ਹਿਮਾਚਲ ਸਰਕਾਰ ਨੇ ਚੁੱਕਣਾ। ਸੋ ਕੁਦਰਤ ਨੇ ਕੀ ਕਰਿਸ਼ਮਾ ਦਿਖਾਇਆ, ਹੱਸਦਾ ਵਸਦਾ ਪਰਿਵਾਰ ਜਿਹੜਾ ਉਹ ਇੱਕਦਮ ਜਿਹੜਾ ਉਹ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ ਤੇ ਪਿੱਛੇ ਦਸ ਮਹੀਨਿਆਂ ਦੀ ਨੰਨੀ ਬੱਚੀ ਜਿਹੜੀ ਹੈ ਪਰੀ ਬਚੀ ਹੈ। ਸੋ ਪਰਮਾਤਮਾ ਇਹਦੀ ਲੰਬੀ ਉਮਰ ਕਰੇ, ਇਹੀ ਕਹਿ ਸਕਦੇ ਹਾਂ। ਸੋ ਇਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਅੱਗੇ ਦੁੱਖ ਨਾ ਆਉਣ। ਜਿਹੜਾ ਇਹ ਦੁੱਖ ਜਿਹੜਾ ਵੱਡਾ ਪਹਾੜ ਜਿੱਡਾ ਦੁੱਖ ਇਹਦੀ ਜ਼ਿੰਦਗੀ ਦੇ ਵਿੱਚ ਖੜਾ, ਉਹ ਵੀ ਪਰਮਾਤਮਾ ਹੌਲੀ ਹੌਲੀ ਕਰਕੇ ਇਹਨੂੰ ਝੱਲਣ ਦਾ ਬਲ ਬਖਸ਼ੇ। ਸੋ ਅਗਲੀ ਗੱਲ ਕਰੀਏ ਤੇ ਹੁਣ ਆਪਾਂ ਪੰਜਾਬ ਦੀ ਕਰੀਏ ਤੇ ਪੰਜਾਬ ਦੀ ਗੱਲ ਕਰੀਏ ਤੇ ਅੱਜ ਬੀਬੀਐਮਬੀ ਤੋਂ ਸਟਾਰਟ ਕਰਦੇ ਹਾਂ। ਬੀਬੀਐਮਬੀ ਫਿਰ ਦੁਬਾਰਾ ਚਰਚਾ ਦੇ ਵਿੱਚ ਆ। Bhakra Beas management board, Bhakra Beas management board ਦੀ ਚਾਰ ਜੁਲਾਈ ਨੂੰ ਇੱਕ ਫੁੱਲ ਬਾਡੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਹੋਰ ਮੁੱਦਿਆਂ ਤੋਂ ਇਲਾਵਾ ਇੱਕ ਮੁੱਦੇ ਤੇ ਚਰਚਾ ਹੋਈ ਕਿ ਇੱਥੇ ਸੀ I S F ਕੇਂਦਰੀ ਰਿਜ਼ਰਵ ਬਲਾਂ ਦੀਆਂ ਫੋਰਸ ਦੀਆਂ ਟੁਕੜੀਆਂ ਇੱਥੇ ਤਾਇਨਾਤ ਕੀਤੀਆਂ ਜਾਣ, ਜਿਸ ਨੂੰ ਲੈ ਕੇ ਪੰਜਾਬ ਨੇ ਆਪਣਾ ਕੜਾ ਵਿਰੋਧ ਉੱਥੇ ਜਿਹੜਾ ਦਰਜ ਕਰਵਾਇਆ। ਬਾਕੀ ਸਟੇਟਾਂ ਜਿਵੇਂ ਹਰਿਆਣਾ, ਰਾਜਸਥਾਨ, ਦਿੱਲੀ ਤੇ ਹਿਮਾਚਲ, ਇਹਨਾਂ ਸਟੇਟਾਂ ਦੇ ਵਿੱਚ ਪੰਜਾਬ ਦਾ ਵਿਰੋਧ ਕਿਉਂਕਿ ਬੌਣਾ ਪੈ ਜਾਂਦਾ, ਕਿੱਥੇ ਪੰਜਾਬ ਦੀ ਇੱਕ ਵੋਟ ਤੇ ਕਿੱਥੇ ਇਹਨਾਂ ਦੀਆਂ ਤਿੰਨ ਚਾਰ ਵੋਟਾਂ। ਜੇ ਇਹ ਨਾ ਵੀ ਵੋਟਾਂ ਦੇ ਵਿੱਚ ਹਿੱਸਾ ਲਵੇ ਹਰਿਆਣਾ, ਹਿਮਾਚਲ ਕਈ ਵਾਰੀ ਸਾਇਲੈਂਟ ਹੋ ਜਾਂਦਾ, ਪਰ ਉਹਦਾ ਚੁੱਪ ਕਰਨਾ ਵੀ ਬਾਕੀ ਜਿਹੜੀਆਂ ਤਿੰਨ ਸਟੇਟਾਂ ਨੇ ਉਹ ਭਾਰੀ ਪੈ ਜਾਂਦੀਆਂ ਨੇ। ਸੋ ਕੁੱਲ ਮਿਲਾ ਕੇ ਜਿਹੜਾ ਚਾਰ ਜੁਲਾਈ ਦੇ ਪ੍ਰੋਗਰਾਮ ਦੇ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਹੋਇਆ ਸੀ ਕਿ ਬੀਬੀਐਮਬੀ ਇੱਥੇ ਜਿਹੜੀਆਂ ਫੋਰਸਿਸ ਤੈਨਾਤ ਕਰਨ ਵਾਸਤੇ ਕੇਂਦਰੀ ਗ੍ਰਹਿ ਵਿਭਾਗ ਨੂੰ ਲਿਖੇਗਾ, ਕਹੇਗਾ, ਉਸ ਅਨੁਸਾਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਇੱਧਰ ਪੰਜਾਬ ਸਰਕਾਰ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਬੇਸ਼ੱਕ ਅੱਠ ਜੁਲਾਈ ਨੂੰ ਪੰਜਾਬ ਸਰਕਾਰ ਨੇ ਇਹਦਾ ਵਿਰੋਧ ਦਰਜ ਕਰਵਾ ਦਿੱਤਾ ਸੀ, ਵਿਧਾਨ ਸਭਾ ਦੇ ਵਿੱਚ ਵੀ ਇਸ ਨੂੰ ਰੱਦ ਕਰ ਦਿੱਤਾ ਸੀ ਮਤਾ ਲਿਆ ਕੇ, ਪਰ ਉਹਦੇ ਬਾਵਜੂਦ ਵੀ ਹੁਣ ਕਿਹਾ ਜਾਂਦਾ ਕਿ ਇਹ ਸਾਰਾ ਕੰਮ ਜਿਹੜਾ ਆਪਣੇ ਲਗਾਤਾਰ, ਕਿਉਂਕਿ ਚਾਰ ਤਰੀਕ ਦੀ ਮੀਟਿੰਗ ਹੁੰਦੀ, ਅੱਠ ਤਰੀਕ ਤੱਕ ਇਹ ਕਾਫੀ ਕੁਛ ਇਹਦੇ ਵਿੱਚ ਕਲੀਅਰ ਹੋ ਜਾਂਦਾ ਅੱਠ ਜੁਲਾਈ ਤੱਕ। ਤੇ ਕੇਂਦਰੀ ਰਿਜ਼ਰਵ ਬਲਾਂ ਦੀ ਤੈਨਾਤੀ ਦੇ ਲਈ ਸਾਢੇ ਅੱਠ ਕਰੋੜ ਰੁਪਈਆ ਬੀ ਬੀ ਐਮ ਬੀ ਨੇ ਜਿਹੜਾ ਹੁਣ ਉੱਥੇ ਜਿਹੜਾ ਜਮ੍ਹਾਂ ਕਰਵਾ ਰਹੀ ਹੈ, ਜਿਹੜਾ ਕਿ ਇਹਨਾਂ ਦੀ ਤੈਨਾਤੀ ਦੇ ਉੱਤੇ ਖਰਚਾ ਆਉਣਾ ਮੁਲਾਜ਼ਮਾਂ ਦੀ ਦੇ ਉੱਤੇ, ਤੇ ਹੁਣ ਬੀ ਬੀ ਐਮ ਬੀ ਨੇ ਖਰਚਾ ਕੇਂਦਰੀ ਗ੍ਰਹਿ ਵਿਭਾਗ ਦੇ ਕੋਲੇ ਜਮ੍ਹਾਂ ਕਰਾਉਣਾ ਸਾਢੇ ਅੱਠ ਕਰੋੜ ਰੁਪਈਆ ਇਹ ਪਹਿਲੀ ਕਿਸ਼ਤ ਇਹਦੀ ਜਮ੍ਹਾਂ ਕਰਾਏਗੀ। ਉਸ ਤੋਂ ਬਾਅਦ ਇਹਨਾਂ ਦੀਆਂ ਤਨਖਾਹਾਂ ਤੇ ਹੋਰ ਰੱਖ ਰਖਾਓ ਦੇ ਉੱਤੇ ਜਿੰਨਾ ਵੀ ਖਰਚਾ ਆਏਗਾ ਉਹ ਸਾਰਾ ਬੀ ਬੀ ਐਮ ਬੀ ਜਿਹੜਾ ਉਹ ਇਹਨੂੰ ਸਹਿਣ ਕਰੇਗਾ ਤੇ ਬੀ ਬੀ ਐਮ ਬੀ ਦੇ ਵਿੱਚ ਪੰਜਾਬ ਵੀ ਅਤੇ ਹੋਰ ਸਟੇਟਾਂ ਵੀ ਨੇ। ਸੋ ਦੂਜੇ ਪਾਸੇ ਹੁਣ ਦੇਖਦੇ ਹਾਂ ਇਸ ਚੀਜ਼ ਨੂੰ ਪੰਜਾਬ ਨੇ ਆਪਣਾ ਵਿਰੋਧ ਜਤਾਇਆ, ਇਹ ਵਿਰੋਧ ਕਿੰਨਾ ਕੁ ਪੰਜਾਬ ਦਾ ਕਿਸ ਲੈਵਲ ਦੇ ਉੱਤੇ ਦਰਜ ਹੁੰਦਾ ਇਹ ਹੁਣ ਸਮਾਂ ਦੱਸੇਗਾ। ਸੋ ਪੰਜਾਬ ਦਾ ਕਹਿਣਾ ਕਿ ਉਹ ਕਿਸੇ ਵੀ ਸੂਰਤ ਦੇ ਉੱਤੇ ਕੇਂਦਰੀ ਬਲਾਂ ਦੀ ਤੈਨਾਤੀ ਇੱਥੇ ਬਰਦਾਸ਼ਤ ਨਹੀਂ ਕਰੇਗਾ। ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਇਸ ਨੂੰ ਸਿੱਧਮ ਸਿੱਧਾ ਪੰਜਾਬ ਦੇ ਮਾਮਲਿਆਂ ਦੇ ਵਿੱਚ ਦਖਲ ਕਰਾਰ ਦਿੱਤਾ। ਸੋ ਹੁਣ ਅਗਲੀ ਗੱਲ ਵੀ ਕਰ ਲਈ ਆਪਾਂ ਪਾਣੀਆਂ ਦੇ ਨਾਲ ਜੁੜੀ ਹੋਏ ਮਸਲੇ ਦੀ, ਕਿਉਂਕਿ ਪਾਣੀਆਂ ਦੇ ਮੁੱਦੇ ਪਿਛਲੇ ਕਈ ਦਹਾਕਿਆਂ ਤੋਂ ਲਗਾਤਾਰ ਚੱਲ ਰਹੇ ਨੇ। ਜਾਂ ਕਿ ਇਹ ਕਹਿ ਲਈਏ ਵੀ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਜਿਹਦੇ ਵਿੱਚ ਰਾਜਸਥਾਨ ਨੂੰ ਪਾਣੀ ਦਿੱਤਾ ਜਾ ਰਿਹਾ ਇੱਕ ਨਹਿਰ ਦੇ ਰਾਹੀਂ, ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋਇਆ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਪੰਜਾਬ ਸੂਬੇ ਦੀ ਵੰਡ ਹੁੰਦੀ ਹੈ, ਹਰਿਆਣਾ ਤੇ ਹਿਮਾਚਲ ਵੱਖਰੇ ਹੋ ਜਾਂਦੇ ਨੇ, ਉਸ ਤੋਂ ਬਾਅਦ ਇਹ ਜਿਹੜਾ ਪਾਣੀਆਂ ਦਾ ਮੁੱਦਾ ਲਗਾਤਾਰ ਭਖਿਆ ਹੋਇਆ ਸਾਡਾ, ਉਹਦੇ ਵਿੱਚ ਨਿੱਤ ਨਵੇਂ ਤੋਂ ਨਵੇਂ ਘਰ ਸਾਹਮਣੇ ਚੀਜ਼ਾਂ ਆ ਰਹੀਆਂ ਨੇ। ਸੋ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਸਤਲੁਜ ਜਮਨਾ ਲਿੰਕ ਨਹਿਰ ਦੇ ਨਾਮ ਦੇ ਨਾਲ ਇੱਕ ਨਵੀਂ ਨਹਿਰ ਹੋਰ ਕੱਢਣ ਦੀ ਇਹਦੇ ਵਿੱਚ ਜਿਹੜੀ ਹੈ ਇੱਕ ਚਰਚਾ ਚੱਲੀ ਸੀ, ਜਿਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਖੂਨ ਖਰਾਬਾ ਵੀ ਕੀਤਾ ਸੀ ਤੇ ਕਾਫੀ ਕੁਛ ਜਿਹੜਾ ਨੁਕਸਾਨ ਪੰਜਾਬ ਨੇ ਹੁਣ ਤੱਕ ਇਸ ਨਹਿਰ ਦੇ ਬਦਲੇ ਝੱਲਿਆ। ਸੋ ਇਹ ਚਰਚਾ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਹੈ ਤੇ ਹੋਰ ਅਦਾਲਤਾਂ ਦੇ ਵਿੱਚ ਇਹਦੀ ਸੁਣਵਾਈ ਲਗਾਤਾਰ ਹੋ ਰਹੀ ਹੈ। ਸੋ ਕੁੱਲ ਮਿਲਾ ਕੇ ਹੁਣ ਭਾਖੜਾ ਨਹਿਰ ਜਿਹਦੇ ਰਾਹੀਂ ਪਾਣੀ ਇਹਨਾਂ ਸੂਬਿਆਂ ਨੂੰ ਜਾ ਰਿਹਾ, ਜਿਹਦੇ ਵਿੱਚ ਤਰੇਹਠ ਪਰਸੈਂਟ ਪਾਣੀ ਜਿਹੜਾ ਉਹ ਭਾਖੜਾ ਨਹਿਰ ਦੇ ਰਾਹੀਂ ਹਰਿਆਣਾ ਨੂੰ ਜਾ ਰਿਹਾ ਤੇ ਦੂਜੇ ਪਾਸੇ ਇਹਦਾ ਸੱਤ ਪਰਸੈਂਟ ਪਾਣੀ ਜਿਹੜਾ ਉਹ ਰਾਜਸਥਾਨ ਨੂੰ ਤੇ ਚਾਰ ਪਰਸੈਂਟ ਦਿੱਲੀ ਨੂੰ ਪਾਣੀ ਜਾ ਰਿਹਾ ਇਸ ਨਹਿਰ ਦੇ ਜ਼ਰੀਏ। ਔਰ ਇਹਦੇ ਰੱਖ ਰਖਾਓ ਦਾ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਜਿੰਨੇ ਮੁਲਾਜ਼ਮ ਇਹਦੀ ਸਾਂਭ ਸੰਭਾਲ ਦੇ ਲਈ, ਇਹਦੀ ਕੇਅਰ ਟੇਕ ਵਾਸਤੇ ਰੱਖੇ ਗਏ ਨੇ, ਇਸ ਸਿਸਟਮ ਨੂੰ ਚਲਾਉਣ ਵਾਸਤੇ, ਪਾਣੀਆਂ ਦੀ ਵੰਡ ਨੂੰ ਕਰਨ ਵਾਸਤੇ, ਉਹਦਾ ਹਿਸਾਬ ਕਿਤਾਬ ਰੱਖਣ ਵਾਸਤੇ, ਜੋ ਵੀ ਦਫ਼ਤਰ ਸਿਸਟਮ ਚੱਲ ਰਿਹਾ ਉਹ ਸਾਰਾ ਪੰਜਾਬ ਦੀ ਨਿਗਰਾਨੀ ਦੇ ਵਿੱਚ ਕਹਿ ਲਓ ਜਾਂ ਪੰਜਾਬ ਵੱਲੋਂ ਚਲਾਇਆ ਜਾ ਰਿਹਾ। ਇਹਦਾ ਸਾਰਾ ਖਰਚਾ ਜਿਹੜਾ ਇਹ ਸਾਰੇ ਸੂਬੇ ਆਪਸ ਦੇ ਵਿੱਚ ਵੰਡ ਕੇ ਇਹਦਾ ਸਾਰਾ ਖਰਚਾ ਤੈਅ ਕਰਦੇ ਨੇ ਵੀ ਇਹ ਮੁਲਾਜ਼ਮਾਂ ਦੀਆਂ ਤਨਖਾਹਾਂ, ਰੱਖ ਰਖਾਅ ਤੇ ਇੰਨਾ ਖਰਚਾ ਆਇਆ, ਉਹ ਸਾਰਾ ਪੈਸਾ ਜਿਹੜਾ ਇਹ ਸਾਰੇ ਸੂਬਿਆਂ ਦੇ ਵਿੱਚ ਫਿਰ ਉਸ ਹਿਸਾਬ ਨਾਲ ਬਰਾਬਰ ਵੰਡਿਆ ਜਾਂਦਾ ਹੈ। ਸੋ ਹੁਣ ਇੱਥੇ ਪੰਜਾਬ ਨੇ ਇਹਦਾ ਜਿਹੜਾ ਆਡਿਟ ਕਰਵਾਇਆ ਉਹਦੇ ਵਿੱਚ ਹੈਰਾਨੀਜਨਕ ਤੱਥ ਨਿਕਲ ਤੱਥ ਤੱਥ ਨਿਕਲ ਕੇ ਸਾਹਮਣੇ ਆਏ ਨੇ। ਸੋ ਉਹਦੇ ਵਿੱਚ ਕੀ ਕੁਛ ਆਇਆ ਤੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਲੈ ਕੇ ਹੁਣ ਤੱਕ ਹਰਿਆਣਾ ਨੇ ਆਪਣੇ ਹਿੱਸੇ ਦਾ ਜਿਹੜਾ ਜਿਹਦੇ ਵਿੱਚ ਯੋਗਦਾਨ ਪਾਉਣਾ ਸੀ ਉਹ ਹਾਲ ਤੱਕ ਨਹੀਂ ਪਾਇਆ। ਸੋ ਹੁਣ ਇਹਦੇ ਵਿੱਚ ਆਡਿਟ ਕਰਨ ਤੋਂ ਬਾਅਦ ਜੋ ਕੁਝ ਨਿਕਲ ਕੇ ਆਇਆ, ਇੱਕ ਸੌ ਤੇਰਾਂ ਕਰੋੜ ਰੁਪਏ ਤੋਂ ਵੀ ਵੱਧ ਦਾ ਪੈਸਾ ਹਰਿਆਣੇ ਵੱਲ ਇਹ ਬਕਾਇਆ ਪਿਆ ਇਸ ਨਹਿਰ ਦੇ ਰੱਖ ਰਖਾਓ ਦੇ ਲਈ ਜਿਹੜਾ ਪੈਸਾ ਦੇਣਾ ਸੀ ਹਰਿਆਣੇ ਨੇ। ਸੋ ਹੁਣ ਦੇਖਦੇ ਹਾਂ ਹਰਿਆਣਾ ਇਸ ਪੈਸੇ ਨੂੰ ਕਿਸ ਤਰ੍ਹਾਂ ਦਿੰਦਾ ਤੇ ਇਸ ਰਿਪੋਰਟ ਨੂੰ ਕਿਸ ਤਰ੍ਹਾਂ ਮੰਨਦਾ। ਹਰਿਆਣੇ ਦੇ ਜਿਹੜਾ ਜੋ ਵੀ ਆਏਗਾ ਉੱਥੋਂ ਪੱਖ, ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਹੁਣ ਅਗਲੀ ਗੱਲ ਜਿਹੜੀ ਕਰੀਏ ਆਪਾਂ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਲਗਾਤਾਰ ਜਿਹੜੀਆਂ ਬੇਨਤੀਆਂ ਕਰਦਾ ਕਿ ਜਿੰਨੇ ਵੀ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਉਂਦੇ ਹੋ ਹਰ ਰੋਜ਼, ਮੈਂ ਸਾਰਿਆਂ ਦਾ ਤੁਹਾਡਾ ਸਵਾਗਤ ਕਰਦਾ। ਸੋ ਇਹ ਵਾਅਦਾ ਤੁਹਾਡੇ ਨਾਲ ਕਿ ਤੁਹਾਨੂੰ ਇੱਥੋਂ ਹਰ ਇੱਕ ਸਹੀ ਖਬਰ ਜਿਹੜੀ ਹੈ ਉਹ ਮੀਡੀਆ ਆਪਣਾ ਪੰਜਾਬ ਦੇ ਰਾਹੀਂ ਪੰਜਾਬ ਦੀ ਅਸਲ ਤਸਵੀਰ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ ਅਸੀਂ। ਸੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸੋ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਹੋ ਤੁਸੀਂ ਲੋਕ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਸੋ ਅੱਜ ਵੀ ਜਿੰਨੇ ਦੋਸਤ ਨਵੇਂ ਜੁੜ ਰਹੇ ਨੇ ਸਭ ਦਾ ਸਵਾਗਤ ਹੈ। ਸੋ ਆਪਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਨੂੰ ਕੀ ਚੰਗਾ ਲੱਗਦਾ, ਕੀ ਤੁਸੀਂ ਹੋਰ ਸੁਣਨਾ ਚਾਹੁੰਦੇ ਹੋ, ਕੀ ਕੁਝ ਹੋਰ ਦੇਖਣਾ ਚਾਹੁੰਦੇ ਹੋ ਮੀਡੀਆ ਆਪਣਾ ਪੰਜਾਬ ਦੇ ਉੱਤੇ। ਇਹ ਸ਼ੁਰੂਆਤ ਆ ਸਾਡੀ ਤੇ ਤੁਹਾਡਾ ਸਾਥ ਰਿਹਾ ਤਾਂ ਇਹਨੂੰ ਆਪਾਂ ਹੋਰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਵਾਅਦਾ ਉਹੀ ਹੈ ਕਿ ਹਰ ਖਬਰ ਤੁਹਾਨੂੰ ਐਂ ਲੱਗੇਗੀ ਸਾਡੀ ਆਪਣੀ ਹੈ, ਹਰ ਖਬਰ ਤੁਹਾਨੂੰ ਐਂ ਲੱਗੇਗੀ ਸਾਡੇ ਸੋਹਣੇ ਵਤਨ ਪੰਜਾਬ ਦੀ ਖਬਰ ਹੈ। ਸੋ ਖੈਰ, ਵਧਦੇ ਹਾਂ ਆਪਾਂ ਖਬਰਾਂ ਦੇ ਵਿੱਚ ਅੱਗੇ। ਸੋ ਅਗਲੀ ਗੱਲਬਾਤ ਜਿਹੜੀ ਆਪਾਂ ਕਰੀਏ, ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਮੀਟਿੰਗ ਹੋ ਰਹੀ ਹੈ। ਉਹਦੇ ਵਿੱਚ ਬੇਸ਼ੱਕ ਏਜੰਡਾ ਸਾਹਮਣੇ ਨਹੀਂ ਆਇਆ, ਪਰ ਸਮਝਿਆ ਜਾ ਰਿਹਾ ਕਿ ਲੈਂਡ ਪੂਲਿੰਗ ਦਾ ਮਾਮਲਾ ਜਿਹੜਾ, ਕਿਉਂਕਿ ਇਹਨੀਂ ਦਿਨੀਂ ਕਾਫੀ ਗਰਮਾਇਆ ਹੋਇਆ ਪੰਜਾਬ ਦੇ ਵਿੱਚ, ਉਸ ਮੁੱਦੇ ਦੇ ਉੱਤੇ ਵੀ ਅੱਜ ਚਰਚਾ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਹੜਾ ਹੋਰ ਕਈ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਅੱਜ ਚਰਚਾ ਹੋਣ ਦੀ ਸੰਭਾਵਨਾ ਹੈ। ਸੋ ਏਜੰਡਾ ਕੁਝ ਟਾਈਮ ਤੱਕ ਜਿੱਦਾਂ ਹੀ ਆ ਗਿਆ, ਬੇਸ਼ੱਕ ਆਪਾਂ ਕੋਈ ਛੋਟਾ ਸ਼ਾਰਟ ਪਾ ਕੇ ਇੱਥੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਆਹ ਏਜੰਡਾ। ਬਾਕੀ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਇਹਦੇ ਵਾਸਤੇ ਇਹਦੇ ਉੱਤੇ ਚਰਚਾ ਜ਼ਰੂਰ ਕਰਾਂਗੇ। ਅੱਜ ਦੀ ਮੀਟਿੰਗ ਨੂੰ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਅਹਿਮ ਮੰਨਿਆ ਜਾ ਰਿਹਾ। ਬਾਕੀ ਜਦੋਂ ਵੀ ਜੋ ਵੀ ਕੁਝ ਨਿਕਲ ਕੇ ਸਾਹਮਣੇ ਆਇਆ ਤਾਂ ਆਪਾਂ ਜ਼ਰੂਰ ਉਹਦੇ ਉੱਤੇ ਚਰਚਾ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੱਲ੍ਹ ਲੁਧਿਆਣੇ ਦੇ ਲਾਗੇ ਇੱਕ ਪਿੰਡ ਦੇ ਵਿੱਚ ਪਹੁੰਚਦੇ ਨੇ। ਸੋ ਉੱਥੇ ਪਹੁੰਚ ਕੇ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਰਸਮੀ ਐਲਾਨ ਕੀਤਾ ਕਿ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਨੇ ਉਹ ਹੁਣ ਸ਼ੁਰੂ ਹੋਣਗੀਆਂ। ਸੋ ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਵਿਧਾਨ ਸਭਾ ਦੇ ਵਿੱਚ ਇਸ ਚੀਜ਼ ਨੂੰ ਪਾਸ ਕੀਤਾ ਗਿਆ ਤੇ ਇਸ ਤੋਂ ਬਾਅਦ ਰਾਜਪਾਲ ਸਾਹਿਬ ਨੇ ਇਹਦੇ ਉੱਤੇ ਸਹੀ ਪਾ ਦਿੱਤੀ ਹੈ। ਹੁਣ ਇਹ ਰਾਸ਼ਟਰਪਤੀ ਸਾਹਿਬ ਦੇ ਕੋਲੇ ਪ੍ਰਵਾਨਗੀ ਦੇ ਲਈ ਗਿਆ ਹੋਇਆ। ਮੁੱਖ ਮੰਤਰੀ ਸਾਹਿਬ ਬੜੇ ਆਸ਼ਾਵਾਨ ਨੇ, ਉਹ ਕਹਿੰਦੇ ਨੇ ਵੀ ਬਹੁਤ ਜਲਦ ਅਸੀਂ ਇਹ ਜਿਹੜਾ ਉੱਥੋਂ ਪਾਸ ਹੋ ਕੇ ਆ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਇਹ ਜਿਹੜੀਆਂ ਬੈਲ ਗੱਡੀਆਂ ਦੀਆਂ ਰਵਾਇਤੀ ਦੌੜਾਂ ਨੇ ਆਪਾਂ ਦੇਖ ਸਕਾਂਗੇ। ਸੋ ਪਿੱਛੇ ਜੇ ਇਹ ਸਾਰਾ ਕੁਛ ਇਹ ਬੰਦ ਹੋ ਗਿਆ ਸੀ, ਜਾਨਵਰਾਂ ਦੀਆਂ ਦੌੜਾਂ ਤੇ ਦੂਜੇ ਪਾਸੇ ਕਰਤੱਵ ਜਿਹੜੇ ਦਿਖਾਏ ਜਾਂਦੇ ਸੀ ਜਾਨਵਰਾਂ ਵੱਲੋਂ, ਪੰਛੀਆਂ ਵੱਲੋਂ, ਸਾਰੇ ਬੰਦ ਕਰ ਦਿੱਤੇ ਗਏ ਸੀਗੇ। ਸੋ ਹੁਣ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਹੁਤ ਜਲਦ ਰਾਸ਼ਟਰਪਤੀ ਤੋਂ ਕੋਲੋਂ ਜਦੋਂ ਇਸ ਚੀਜ਼ ਨੂੰ ਕਾਨੂੰਨ ਨੂੰ ਮਾਨਤਾ ਮਿਲ ਜਾਂਦੀ ਹੈ, ਸੋਧ ਨੂੰ ਇਸ ਚੀਜ਼ ਨੂੰ ਮਾਨਤਾ ਮਿਲ ਜਾਂਦੀ ਹੈ, ਕਿਉਂਕਿ ਸੋਧ ਕੀਤੀ ਗਈ ਹੈ ਇਸ ਕਾਨੂੰਨ ਦੇ ਵਿੱਚ, ਉਸ ਸੋਧ ਨੂੰ ਅਗਰ ਮਾਨਤਾ ਹੁਣ ਮਿਲ ਜਾਂਦੀ ਹੈ ਤਾਂ ਫਿਰ ਕਹਿੰਦੇ ਬਹੁਤ ਜਲਦ ਅਸੀਂ ਆਪਾਂ ਬੈਲ ਗੱਡੀਆਂ ਦੌੜਦੀਆਂ ਦੇਖਾਂਗੇ। ਸੋ ਕੁੱਲ ਮਿਲਾ ਕੇ ਜਿਹੜੇ ਸ਼ੌਕੀਨ ਨੇ ਜੀ ਉਹਨਾਂ ਲਈ ਇਹ ਚੰਗੀ ਖਬਰ ਆਪਾਂ ਕਹਿ ਸਕਦੇ ਹਾਂ। ਤੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਜਿਹੜੀ ਇੱਕ ਸਿਲੈਕਟ ਕਮੇਟੀ ਬਣਾਈ ਸੀ ਪਿਛਲੇ ਦਿਨੀ, ਜਿਹੜੇ ਕਿ ਵਿਸ਼ੇਸ਼ ਇਜਲਾਸ ਪੰਜਾਬ ਵਿਧਾਨ ਸਭਾ ਨੇ ਬੁਲਾਇਆ ਸੀ, ਉਸ ਮਾਮਲੇ ਦੇ ਵਿੱਚ ਜਿਹੜੇ ਆਪਣੇ ਸਾਡੇ ਧਾਰਮਿਕ ਗ੍ਰੰਥ ਨੇ ਉਹਨਾਂ ਦੇ ਵਿਰੁੱਧ ਜਿਹੜੇ ਅਪਰਾਧ ਹੋ ਰਹੇ ਸੀ, ਬੇਅਦਬੀਆਂ ਹੋ ਰਹੀਆਂ ਸੀ, ਉਹਨਾਂ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਨੇ ਸਖਤ ਕਾਨੂੰਨ ਬਣਾਏ ਸੀ, ਕਾਨੂੰਨਾਂ ਦੇ ਵਿੱਚ ਸੋਧ ਕੀਤੀ ਸੀ ਤੇ ਸਜ਼ਾਵਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਜੁਰਮਾਨਿਆਂ 'ਚ ਵਾਧਾ ਕੀਤਾ ਗਿਆ ਸੀ। ਉਹਦੇ ਲਈ ਇੱਕ ਸਿਲੈਕਟ ਕਮੇਟੀ ਬਣਾਈ ਸੀ ਜਿਹੜੀ ਕਿ ਆਮ ਲੋਕਾਂ ਦੇ ਤੇ ਧਾਰਮਿਕ ਸੰਸਥਾਵਾਂ ਦੇ ਸੁਝਾਅ ਲਏਗੀ ਤੇ ਉਸ ਤੋਂ ਬਾਅਦ ਫਿਰ ਉਹਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਉਹ ਆਪਣੀ ਰਿਪੋਰਟ ਹੈ ਜਿਹੜੀ ਉਹ ਅੱਗੇ ਦੇਗੀ ਤੇ ਉਸ ਤੋਂ ਬਾਅਦ ਉਹ ਕਾਨੂੰਨ ਬਣਨ ਵਾਸਤੇ ਜਿਹੜਾ ਛੇ ਮਹੀਨਿਆਂ ਦਾ ਪ੍ਰੋਸੈਸ ਇਸ ਕਮੇਟੀ ਨੂੰ ਸੌਂਪਿਆ ਗਿਆ ਕਿ ਉਹ ਸਾਰੀ ਸੁਝਾਅ ਲੈ ਕੇ ਉਸ ਤੋਂ ਬਾਅਦ ਇਹ ਸਾਰਾ ਤੁਸੀਂ ਪ੍ਰੋਸੈਸ ਪੂਰਾ ਕਰਕੇ ਸਾਨੂੰ ਰਿਪੋਰਟ ਦਿਓ। ਮੁੱਖ ਮੰਤਰੀ ਸਾਹਿਬ ਨੇ ਇੱਕ ਆਪਣੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਕਮੇਟੀ ਬਣਾਈ ਜਾਵੇ, ਇੱਕ ਉਹਨਾਂ ਦੀ ਮੰਗ ਦੇ ਉੱਤੇ ਵਿਧਾਨ ਸਭਾ ਸਪੀਕਰ ਨੇ ਇਹ ਕਮੇਟੀ ਬਣਾਈ ਹੈ। ਸੋ ਹੁਣ ਇਸ ਕਮੇਟੀ ਦੀ ਕੱਲ੍ਹ ਇੱਕ ਮੀਟਿੰਗ ਹੋਈ ਹੈ। ਹੁਣ ਇਹ ਤੈਅ ਹੋਇਆ ਕਿ ਹਰ ਮੰਗਲਵਾਰ ਨੂੰ ਇਸ ਕਮੇਟੀ ਦੀ ਮੀਟਿੰਗ ਹੋਇਆ ਕਰੇਗੀ ਔਰ ਇਕੱਤੀ ਅਗਸਤ ਤੱਕ ਇਸ ਕਮੇਟੀ ਨੇ ਸਾਰੀਆਂ ਸੰਸਥਾਵਾਂ ਨੂੰ ਔਰ ਦੂਜੇ ਪਾਸੇ ਆਮ ਜਨਤਾ ਨੂੰ ਵੀ ਇਹ ਗੱਲ ਬੇਨਤੀ ਕੀਤੀ, ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਸੁਝਾਅ ਜਿਹੜੇ ਆ ਉਹ ਸਾਡੇ ਤੱਕ ਪਹੁੰਚਾ ਸਕਦੇ ਹੋ। ਤੁਸੀਂ ਕੀ ਚਾਹੁੰਦੇ ਹੋ, ਇਹਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਪ੍ਰਾਵਧਾਨ ਚਾਹੁੰਦੇ ਹੋ। ਸੋ ਦੂਜੇ ਪਾਸੇ ਇੱਕ ਹੈਰਾਨ ਕਰਨ ਵਾਲੀ ਗੱਲ ਜਿਹੜੀ ਕੱਲ੍ਹ ਸਾਹਮਣੇ ਆਈ ਹੈ, ਬੇਸ਼ੱਕ ਇਸ ਮਾਮਲੇ ਦੇ ਵਿੱਚ ਕਮੇਟੀ ਦੇ ਵਿੱਚੋਂ ਛੋਟੀ ਜਿਹੀ ਗੱਲ ਬਾਹਰ ਨਿਕਲ ਕੇ ਆਈ ਹੈ। ਉਹ ਕਹਿੰਦੇ ਵੀ ਜਿਹੜੇ ਧਾਰਮਿਕ ਗ੍ਰੰਥ ਨੇ ਸਾਡੇ ਵੱਖ-ਵੱਖ ਧਰਮਾਂ ਦੇ ਨਾਲ ਜੁੜੇ ਹੋਏ, ਚਾਹੇ ਪਵਿੱਤਰ ਸ਼੍ਰੀ ਆਪਣੇ ਗੀਤਾ ਜੀ ਹੈ, ਬਾਈਬਲ ਹੈ ਤੇ ਰਮਾਇਣ ਹੈ ਜਾਂ ਹੋਰ ਧਾਰਮਿਕ ਗ੍ਰੰਥ ਨੇ ਤੇ ਜਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਤੇ ਜਾਂ ਹੋਰ ਸਾਡੇ ਗੁਟਕਾ ਸਾਹਿਬ ਨੇ, ਉਹਨਾਂ ਦੇ ਬਾਰੇ ਤਾਂ ਕਹਿੰਦੇ ਸਾਰਾ ਕੁਝ ਲੋਕਾਂ ਦੀਆਂ ਜੋ ਆ ਰਹੀਆਂ ਨੇ ਵੀ ਹਾਂ ਜੀ ਇਹਦੇ ਵਾਸਤੇ ਆਹ ਹੋਣਾ ਚਾਹੀਦਾ, ਇਹਦੇ ਵਾਸਤੇ ਆਹ ਹੋਣਾ ਚਾਹੀਦਾ। ਜਿਹੜਾ ਕੋਈ ਅਪਰਾਧੀ ਇਸ ਤਰ੍ਹਾਂ ਦੀ ਹਰਕਤ ਕਰਦਾ, ਕੋਈ ਇਹਨਾਂ ਦੀਆਂ ਬੇਅਦਬੀਆਂ ਕਰਦਾ, ਉਹਦੇ ਲਈ ਆਹ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਜੁਰਮਾਨੇ ਹੋਣੇ ਚਾਹੀਦੇ ਨੇ। ਕਮੇਟੀ ਕਹਿੰਦੀ ਹੈ ਵੀ ਸਾਡੇ ਤੱਕ ਕੁਛ ਐਸੇ ਡੇਰੇ ਵਾਲਿਆਂ ਨੇ ਵੀ ਪਹੁੰਚ ਕੀਤੀ ਹੈ ਕਿ ਜੀ ਸਾਡੇ ਵੀ ਗ੍ਰੰਥ ਇਹਦੇ ਵਿੱਚ ਸ਼ਾਮਲ ਕਰ ਲਓ ਬੇਅਦਬੀਆਂ ਦੇ ਵਿੱਚ। ਸੋ ਹੁਣ ਇਹ ਇੱਕ ਨਵਾਂ ਮੁੱਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮਿਲੂਗਾ ਕਿ ਬਹੁਤ ਸਾਰੇ ਜਿਵੇਂ ਡੇਰੇ ਨੇ ਜਿਹੜੇ ਆਪੋ ਆਪਣੇ ਸੰਪਰਦਾਵਾਂ ਚਲਾ ਰਹੇ ਨੇ, ਡੇਰੇ ਚਲਾ ਰਹੇ ਨੇ, ਉਹਨਾਂ ਦੇ ਆਪਣੇ ਨਿੱਜੀ ਗ੍ਰੰਥ ਜਿਹੜੇ ਉਹਨਾਂ ਦੇ ਆਪ ਬਣਾਏ ਹੋਏ ਨੇ ਜਾਂ ਉਹਨਾਂ ਦੇ ਲਗਾਤਾਰ ਪਿੱਛੋਂ ਦੋ ਚਾਰ ਪੰਜ ਪੀੜ੍ਹੀਆਂ ਤੋਂ ਚੱਲ ਰਹੇ ਨੇ, ਉਹਨਾਂ ਗ੍ਰੰਥਾਂ ਨੂੰ, ਉਹਨਾਂ ਧਾਰਮਿਕ ਕਿਤਾਬਾਂ ਨੂੰ ਵੀ ਹੁਣ ਕਹਿੰਦੇ ਆ ਇਹਨਾਂ ਬੇਅਦਬੀਆਂ ਦੇ ਵਿੱਚ ਸ਼ਾਮਲ ਕਰਨ ਦੇ ਲਈ ਉਹਨਾਂ ਨੇ ਕਿਹਾ। ਸੋ ਦੇਖਦੇ ਹਾਂ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਚਰਚਾ ਕਰਾਂਗੇ ਜੋ ਵੀ ਨਿਕਲ ਕੇ ਸਾਹਮਣੇ ਆਏਗਾ ਹੋਰ। ਸੋ ਕੁੱਲ ਮਿਲਾ ਕੇ ਇਹ ਜਿਹੜੀਆਂ ਪੰਜਾਬ ਦੀਆਂ ਕੁਝ ਅਹਿਮ ਖਬਰਾਂ ਨੇ, ਸੋ ਇਹਨਾਂ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਤੁਸੀਂ ਮੀਡੀਆ ਆਪਣਾ ਪੰਜਾਬ ਦੇ ਨਾਲ ਲਗਾਤਾਰ ਸਾਂਝ ਬਣਾ ਸਕਦੇ ਹੋ ਔਰ ਹਰ ਰੋਜ਼ ਲਾਈਵ ਪ੍ਰੋਗਰਾਮ ਜਿਹੜੇ ਆਪਾਂ ਲੈ ਕੇ ਆਉਂਦੇ ਆ ਤੇ ਇਹਦੇ ਵਿੱਚ ਬਹੁਤ ਸਾਰੀਆਂ ਖਬਰਾਂ ਹੁੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ, ਉਹ ਤੁਹਾਡੇ ਤੱਕ ਲੈ ਆਈਦੀਆਂ ਨੇ, ਸੋ ਉਹਦੇ ਉੱਤੇ ਚਰਚਾ ਕਰੀਦੀ ਹੈ। ਤੇ ਹੁਣ ਅਗਲੀ ਖਬਰ ਜਿਹੜੀ ਆਪਾਂ ਕਰਨੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇੱਕ ਅਗਸਤ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਗਈ ਸੀ, ਜਿਹਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਜਫਰ ਉਹਨਾਂ ਨੂੰ ਬੁਲਾਇਆ ਗਿਆ ਸੀ, ਤਲਬ ਕੀਤਾ ਗਿਆ ਸੀ, ਕਿਉਂਕਿ ਸ਼੍ਰੀਨਗਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਇੱਕ ਗਾਣੇ ਦੇ ਉੱਤੇ, ਵੀਰ ਸਿੰਘ ਪੰਜਾਬੀ ਗਾਇਕ ਦੇ ਗਾਣੇ ਦੇ ਉੱਤੇ ਜਿਹੜਾ ਨਾਚ ਗਾਣਾ ਹੋਇਆ ਸੀਗਾ, ਉੱਥੇ ਡਾਂਸ ਹੋਇਆ ਸੀ, ਉਸ ਚੀਜ਼ ਨੂੰ ਅਕਾਲ ਤਖਤ ਸਾਹਿਬ ਨੇ ਬੜੀ ਗੰਭੀਰਤਾ ਦੇ ਨਾਲ ਲਿਆ ਸੀ। ਔਰ ਇਸ ਮਾਮਲੇ ਦੇ ਵਿੱਚ ਬੇਸ਼ੱਕ ਵੀਰ ਸਿੰਘ ਵੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਚੁੱਕੇ ਆ ਔਰ ਹਰਜੋਤ ਬੈਂਸ ਉਹਨਾਂ ਨੇ ਵੀ ਕਿਹਾ ਵੀ ਜਾਣੇ ਅਣਜਾਣੇ 'ਚ ਜੋ ਵੀ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ ਉਹਦੇ ਲਈ ਖਿਮਾ ਦੇ ਜਾਚਕ ਆ, ਕਿਉਂਕਿ ਉਹ ਵਜ਼ੀਰ ਨੇ ਇਸ ਮਹਿਕਮੇ ਦੇ, ਇਸ ਕਰਕੇ ਉਹਨਾਂ ਨੇ ਇਸ ਨੂੰ ਜ਼ਿੰਮੇਵਾਰੀ ਨੂੰ ਸਮਝਿਆ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ, ਇੱਕ ਵਜ਼ੀਰ ਹੋਣ ਦੇ ਨਾਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਨੰਗੇ ਪੈਰੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚਾਂਗਾ। ਸੋ ਉਹਨਾਂ ਨੂੰ ਇੱਕ ਅਗਸਤ ਨੂੰ ਜਿਹੜਾ ਬੁਲਾਇਆ ਗਿਆ ਸੀ, ਜਸਵੰਤ ਸਿੰਘ ਜਫਰ ਜਿਹੜੇ ਕਿ ਡਾਇਰੈਕਟਰ ਨੇ ਭਾਸ਼ਾ ਵਿਭਾਗ ਦੇ, ਉਹਨਾਂ ਨੂੰ ਵੀ ਜਿਹੜਾ ਬੁਲਾਇਆ ਗਿਆ ਸੀ ਅਕਾਲ ਤਖਤ ਸਾਹਿਬ ਵੱਲੋਂ। ਸੋ ਹੁਣ ਇਹ ਜਿਹੜੀ ਇੱਕ ਅਗਸਤ ਦੀ ਇਕੱਤਰਤਾ ਇਹ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਜਥੇਦਾਰ ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਦੇ ਜੀਜਾ ਜੀ ਦੀ ਕੱਲ੍ਹ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਸੋ ਉਸ ਕਾਰਨ ਉਹਨਾਂ ਦੇ ਉਧਰ ਬਿਜੀ ਹੋਣ ਕਾਰਨ ਇਹ ਜਿਹੜੀ ਹੈ ਮੀਟਿੰਗ ਹੈ ਇਹਨੂੰ ਮੁਲਤਵੀ ਕਰਿਆ ਦੱਸਿਆ ਜਾ ਰਿਹਾ। ਸੋ ਨਵੀਆਂ ਜੋ ਵੀ ਡੇਟਸ ਇਹਦੇ ਵਾਸਤੇ ਆਉਣਗੀਆਂ ਉਹਦੇ ਵਾਸਤੇ ਜ਼ਰੂਰ ਆਪਾਂ ਚਰਚਾ ਕਰਾਂਗੇ। ਸੋ ਹੁਣ ਅੱਜ ਜਿਹੜਾ ਹੋਰ ਖਬਰਾਂ ਕੁਛ ਵੀ ਨਿਕਲ ਕੇ ਸਾਹਮਣੇ ਆਉਣਗੀਆਂ, ਹੋਰ ਚਰਚਾਵਾਂ ਆਉਣਗੀਆਂ, ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਇੱਕ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਿਹੜਾ ਮੈਂ ਕੱਲ੍ਹ ਵੀ ਚਰਚਾ ਕੀਤੀ ਸੀ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਅਕਾਲੀ ਦਲ ਦਾ ਝੰਡਾ ਜਿਹੜਾ ਨਾ ਉਹ ਕਹਿੰਦੇ ਸਾਡਾ ਤੁਸੀਂ ਚੰਡੀਗੜ੍ਹ ਦੇ ਸੈਕਟਰੀਏਟ ਦੇ ਉੱਤੇ ਝੁਲਾ ਦਿਓ ਤੇ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਸਿਆਸੀ ਪਾਰਟੀਆਂ ਨੇ ਕਹਿੰਦੇ ਅੱਧੀਆਂ ਨੂੰ ਨੇਪਾਲ ਦਾ ਬਾਰਡਰ ਪਾਰ ਕਰਾ ਦਾਂਗੇ, ਬਾਕੀਆਂ ਨੂੰ ਪਾਕਿਸਤਾਨ ਵਾਲੇ ਪਾਸੇ ਭੇਜ ਦਾਂਗੇ। ਸੋ ਉਸ ਬਿਆਨ ਦੇ ਉੱਤੇ ਚਰਚਾ ਕਾਫੀ ਛਿੜੀ ਹੋਈ ਹੈ। ਸੋ ਬੀਜੇਪੀ ਤੇ ਅਕਾਲੀ ਦਲ ਦੇ ਰਿਸ਼ਤੇ ਦੀਆਂ ਗੱਲਾਂ ਚੱਲ ਰਹੀਆਂ ਨੇ। ਸੋ ਇਹ ਕਹਿੰਦੇ ਹੁਣ ਹੋਏਗਾ, ਸਾਂਝ ਪਏਗੀ ਜਾਂ ਨਹੀਂ ਪਏਗੀ, ਸੋ ਇਹ ਬਹੁਤ ਕੁਝ ਨਿਕਲ ਕੇ ਸਾਹਮਣੇ ਆਏਗਾ। ਇਹਨਾਂ ਦੇ ਉੱਤੇ ਵੀ ਆਪਾਂ ਜ਼ਰੂਰ ਨਜ਼ਰ ਬਣਾ ਕੇ ਰੱਖਾਂਗੇ ਸਾਰੀਆਂ ਖਬਰਾਂ ਦੇ ਉੱਤੇ। ਸੋ ਇਸ ਤੋਂ ਇਲਾਵਾ ਕੱਲ੍ਹ ਲੋਕ ਸਭਾ ਦੇ ਵਿੱਚ ਆਪਰੇਸ਼ਨ ਸੰਧੂਰ ਦੇ ਉੱਤੇ ਚਰਚਾ ਹੋਈ ਹੈ। ਸਰਕਾਰ ਨੇ ਆਪਣਾ ਪੱਖ ਰੱਖਿਆ, ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰਿਆ। ਕੱਲ੍ਹ ਬਹੁਤ ਅੱਛਾ ਲੱਗਿਆ ਕਿ ਸਾਡੀ ਪਾਰਲੀਮੈਂਟ ਜਿਹੜੀ ਆ ਸਹੀ ਤਰੀਕੇ ਦੇ ਨਾਲ, ਸੁਚਾਰੂ ਢੰਗ ਦੇ ਨਾਲ ਚੱਲ ਰਹੀ ਹੈ ਔਰ ਲੋਕਾਂ ਦੀ ਗੱਲ ਹੋ ਰਹੀ ਹੈ। ਲੋਕਾਂ ਦੇ ਤੋਖਲੇ ਜਿਹੜੇ ਨੇ ਉਹ ਸਰਕਾਰ ਤੱਕ ਲੋਕ ਸਭਾ ਦੇ ਵਿੱਚ ਸਾਡੇ ਵਿਰੋਧੀ ਪਾਰਟੀਆਂ ਲੈ ਕੇ ਆ ਰਹੀਆਂ ਨੇ, ਸਰਕਾਰ ਉਹਨਾਂ ਦਾ ਜਵਾਬ ਦੇ ਰਹੀ ਸੀ। ਸੋ ਕਿਤੇ ਸਰਕਾਰ ਭਾਰੀ ਪੈਂਦੀ ਸੀ ਤੇ ਕਿਤੇ ਵਿਰੋਧੀ ਧਿਰ ਭਾਰੀ ਪੈਂਦੀ ਸੀ। ਇਹ ਲੋਕਤੰਤਰ ਹੈ, ਲੋਕਾਂ ਦੀ ਗੱਲ ਹੋਵੇ ਲੋਕਤੰਤਰ ਦੇ ਵਿੱਚ, ਇਹ ਨਹੀਂ ਦੋ ਨਾਅਰੇ ਲਾਏ ਤੇ ਅਸੀਂ ਵਾਕ ਆਊਟ ਕਰਕੇ ਆ ਗਏ। ਸੋ ਕਰੋੜਾਂ ਰੁਪਈਆ ਲੋਕ ਸਭਾ ਤੇ ਰਾਜ ਸਭਾ, ਵਿਧਾਨ ਸਭਾਵਾਂ ਨੂੰ ਚਲਾਉਣ ਵਾਸਤੇ ਖਰਚਿਆ ਜਾਂਦਾ। ਸੋ ਇਸ ਚੀਜ਼ ਦੀ ਕਦਰ ਜਿਹੜੀ ਹੈ ਇਹਨਾਂ ਲੋਕਾਂ ਨੂੰ ਕਰਨੀ ਚਾਹੀਦੀ ਹੈ। ਸੋ ਅੱਜ ਦੇ ਲਈ ਇੰਨਾ ਹੀ। ਫਿਰ ਉਹੀ ਅਪੀਲ ਕਿ ਜਿਹੜੇ ਦੋਸਤਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਚੈਨਲ ਮੀਡੀਆ ਆਪਣਾ ਪੰਜਾਬ, ਤੇ ਜ਼ਰੂਰ ਉੱਪਰ ਬਟਨ ਜਿਹੜਾ ਮੀਡੀਆ ਆਪਣਾ ਪੰਜਾਬ ਨੂੰ ਸਬਸਕ੍ਰਿਪਸ਼ਨ ਦਾ ਉਹ ਜ਼ਰੂਰ ਦੱਬ ਦਿਓ ਤਾਂ ਕਿ ਆਪਾਂ ਇਸ ਪਰਿਵਾਰ ਨੂੰ ਹੋਰ ਵਧਾ ਸਕੀਏ ਤੇ ਆਪਾਂ ਕੁਝ ਹੋਰ ਖਬਰਾਂ ਦੇ ਉੱਤੇ ਚਰਚਾ ਕਰਾਂਗੇ ਕੱਲ੍ਹ। ਸੋ ਅੱਜ ਜਿੰਨੇ ਵੀ ਤੁਸੀਂ ਜੁੜੇ ਹੋ, ਜਿਹਨੇ ਵੀ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਦੇ ਤੁਹਾਡੇ ਸੁਨੇਹੇ ਸਾਡੇ ਤੱਕ ਪਹੁੰਚ ਰਹੇ ਨੇ, ਸਭ ਨੂੰ ਜੀ ਆਇਆਂ ਨੂੰ, ਧੰਨਵਾਦ, ਸਵਾਗਤ।
ਤਾਂ ਸੋ ਤੁਸੀਂ ਜੁੜੇ ਹੋ, ਸਭ ਦਾ ਧੰਨਵਾਦ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਪ੍ਰੋਗਰਾਮ ਮੀਡੀਆ ਆਪਣਾ ਪੰਜਾਬ ਦੇ ਉੱਤੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਬਹੁਤ ਸਾਰੀਆਂ ਸਟੋਰੀਜ਼ ਜਿਹੜੀਆਂ ਨੇ ਲੋਕਾਂ ਦੀਆਂ, ਉਹਨਾਂ ਲੋਕਾਂ ਦੀਆਂ ਜਿਹੜੇ ਆਪ ਖੁਦ ਕਾਮਯਾਬ ਹੋਏ ਨੇ, ਅਸੀਂ ਉਹਨਾਂ ਤੋਂ ਸੇਧ ਲੈ ਕੇ ਕਿਸ ਤਰ੍ਹਾਂ ਕਾਮਯਾਬ ਹੋਣਾ, ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓਜ਼ ਜਿਹੜੀਆਂ ਨੇ ਤੁਹਾਨੂੰ ਇਸ ਚੈਨਲ ਦੇ ਉੱਤੇ ਦੇਖਣ ਨੂੰ ਮਿਲਣਗੀਆਂ। ਕੁਝ ਸਿਆਸੀ ਲੋਕਾਂ ਦੇ ਨਾਲ, ਕੁਝ ਸਿਆਸੀ ਤੇ ਕੁਝ ਧਾਰਮਿਕ ਲੋਕਾਂ ਦੇ ਨਾਲ, ਸਮਾਜਿਕ ਲੋਕਾਂ ਦੇ ਨਾਲ, ਕੁਝ ਖਿਡਾਰੀਆਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਰਵਾਵਾਂਗੇ। ਤੇ ਸਾਥ ਤੁਹਾਡਾ ਇਸੇ ਤਰ੍ਹਾਂ ਚਾਹੀਦਾ ਮੀਡੀਆ ਆਪਣਾ ਪੰਜਾਬ ਨੂੰ, ਜਿਸ ਤਰ੍ਹਾਂ ਤੁਸੀਂ ਲਗਾਤਾਰ ਸਾਨੂੰ ਦੇ ਰਹੇ ਹੋ। ਸੋ ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਇਜਾਜ਼ਤ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ ਚਾਹੁੰਦਾ ਜੀ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।